ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਲਾਕਾ ਨਿਵਾਸੀਆਂ ਨੂੰ ਦੱਸਦੇ ਹੋਏ ਸਾਨੂੰ ਵੀ ਖੁਸ਼ੀ ਹੋ ਰਹੀ ਹੈ ਇਹ ਖੁਸ਼ਖਬਰੀ ਵੀ ਸਾਡੇ ਇਲਾਕੇ ਦੇ ਵਿੱਚ ਪਹਿਲੀ ਵਾਰ ਗੁਲਾਬ ਸਿੱਧੂ ਪਹੁੰਚ ਰਹੇ ਨੇ। ਉਹਨਾਂ ਦਾ ਇਹ ਯੂਰਪ ਟੂਰ ਆ, ਪਹਿਲੀ ਵਾਰ ਕਰ ਰਹੇ ਯੂਰਪ ਟੂਰ ਤੇ ਸਾਡੇ ਲਈ ਮਾਣ ਦੀ ਗੱਲ ਆ। ਪਹਿਲਾ ਯੂਰਪ ਟੂਰ ਦਾ ਪਹਿਲਾ ਹੀ ਸ਼ੋਅ ਐਬੋਲੀ ਹੋ ਰਿਹਾ। ਬੱਤੀ ਪਾਲੀ ਐਤਕੀ ਤਾਂ ਨਹੀਂ ਕਰ ਹੋਇਆ ਵੀ ਉੱਥੇ ਏਸੀ ਹਾਲ ਨਹੀਂ ਸੀਗਾ ਤੇ ਐਬੋਲੀ ਦੇ ਵਿੱਚ ਬੱਚਿਆਂ ਨੂੰ ਤੇ ਫੈਮਲੀਆਂ ਨੂੰ ਮੁੱਖ ਰੱਖਦੇ ਹੋਏ ਅਸੀਂ ਏਸੀ ਹਾਲ ਦਾ ਖਾਸ ਪ੍ਰਬੰਧ ਕੀਤਾ ਆ। ਤੇ ਗੁਲਾਬ ਸਿੱਧੂ ਜੀ ਆ ਰਹੇ ਆ ਐਬੋਲੀ ਛੱਬੀ ਜੁਲਾਈ ਨੂੰ, ਐਬੋਲੀ ਥੀਏਟਰ ਦੇ ਵਿੱਚ ਆ ਰਹੇ ਨੇ ਤੇ ਇਲਾਕਾ ਨਿਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਹੁਮ ਹੁਮਾ ਕੇ ਪਹੁੰਚਣ ਤੇ ਜਿੱਦਾਂ ਤੁਸੀਂ ਪਹਿਲੇ ਸ਼ੋਆਂ ਦੇ ਵਿੱਚ ਹੁਮ ਹੁਮਾ ਕੇ ਪਹੁੰਚੇ ਆ, ਅਸੀਂ ਉਮੀਦ ਕਰਦੇ ਹਾਂ ਵੀ ਇਸ ਸ਼ੋਅ ਨੂੰ ਵੀ ਤੁਸੀਂ ਸਫਲ ਕਰਾਉਣ 'ਚ ਸਾਡੀ ਪੂਰੀ ਹੈਲਪ ਕਰੋਗੇ। ਤੇ ਇਹ ਪਿਛਲੇ ਸਾਲ ਵੀ ਅ, ਗੁਲਾਬ ਸਿੱਧੂ ਜੀ ਦਾ ਰੌਲਾ ਪਿਆ ਸੀਗਾ ਵੀ ਉਹਨਾਂ ਨੇ ਆਉਣਾ ਆਉਣਾ ਆਉਣਾ, ਕਿਸੇ ਕਾਰਨ ਕਰਕੇ ਉਹ ਆ ਨਹੀਂ ਸਕੇ ਸੀ। ਇਸ ਲਈ ਸਾਰੇ ਲੋਕਾਂ ਦੀ ਡਿਮਾਂਡ ਤੇ ਇਸ ਲਈ ਸਪੈਸ਼ਲ ਬੁਲਾਏ ਆ ਉਹ, ਤੇ ਤੁਸੀਂ ਆਣ ਕੇ ਜਰੂਰ ਉਹਨਾਂ ਦੇ ਇੱਕ ਵਾਰੀ ਅ, ਗੀਤ ਸੁਣਿਓ ਤੇ ਆਨੰਦ ਮਾਣਿਓ। ਅਸੀਂ ਤੁਹਾਡੀ ਉਡੀਕ ਕਰਾਂਗੇ ਸਿਨੇਮਾ ਤਿਆਤਰੋ ਇਟਾਲੀਆ ਦੇ ਐਬੋਲੀ ਦੇ ਵਿੱਚ ਤੇ ਆਇਓ ਜੀ ਜਰੂਰ। ਅਸੀਂ ਮਿਲਦੇ ਹਾਂ ਤੁਹਾਨੂੰ ਛੱਬੀ ਜੁਲਾਈ ਨੂੰ ਐਬੋਲੀ ਦੇ ਵਿੱਚ ਗੁਲਾਬ ਸਿੱਧੂ ਦੇ ਨਾਲ। ਧੰਨਵਾਦ ਜੀ।